ਲੈਂਟਰ ਪਾਇਆ, ਹਾਂਜੀ, ਲੈਂਟਰ ਪਾਇਆ।
ਨਲਕਾ ਤੱਕ।
ਇੱਕ ਚੀਜ਼ ਨਹੀਂ ਕੱਢੀ ਉਹਨਾਂ ਨੇ।
ਚਲੋ, ਇੱਕ ਸਮਾਨ ਵੀ ਰੁੜ ਗਿਆ ਸਾਰਾ।
ਸਮਾਨ ਸਾਰਾ, ਕੁਛ ਨਹੀਂ ਹੱਥ ਆਇਆ। ਕੂਲਰ, ਮਸ਼ੀਨ, ਕੱਪੜੇ ਨਹੀਂ ਔਰ ਇਹ ਤੇ।
ਜਿਵੇਂ ਮੈਂ ਆਪਣੇ ਇਲਾਕੇ ਦੀ ਆਵਾਜ਼ ਜਿਹੜੀ ਹੈ ਹਮੇਸ਼ਾ ਵਿਧਾਨ ਸਭਾ 'ਚ ਚੁੱਕਦੀ ਰਹੀ ਹਾਂ, ਇਸੇ ਤਰ੍ਹਾਂ ਹੀ ਮੈਂ ਪੁਰਜ਼ੋਰ ਸਿਫਾਰਿਸ਼ ਕਰਾਂਗੀ ਸਰਕਾਰ ਨੂੰ ਔਰ ਮੈਂ ਵਿਧਾਨ ਸਭਾ 'ਚ ਵੀ ਆਵਾਜ਼ ਤੁਹਾਡੀ ਬਣ ਕੇ, ਆਪਣੇ ਇਲਾਕੇ ਦੀ ਆਵਾਜ਼ ਬਣ ਕੇ ਮੈਂ ਉੱਥੇ ਉਹਨਾਂ ਨੂੰ ਕੋਲੋਂ ਇੱਕ ਵਿਸ਼ੇਸ਼ ਪੈਕੇਜ ਦੀ ਵੀ ਡਿਮਾਂਡ ਕਰਾਂਗੀ ਕਿ ਜੋ ਨੁਕਸਾਨ ਹੋਇਆ, ਇਮੀਡੀਏਟਲੀ ਉਹਨਾਂ ਨੂੰ ਰਿਲੀਫ ਮਿਲੇ ਔਰ ਟਾਈਮਲੀ ਜਿਹੜਾ ਅਸੈਸਮੈਂਟ ਹੈ ਜਾਂ ਫਸਲਾਂ ਦਾ ਅ, ਖਰਾਬ ਹੋਇਆ ਜਾਂ ਖਰਾਬਾ ਜਿਹੜਾ ਆ, ਉਹਦਾ ਵੀ ਪੈਸਾ ਜਿਹੜਾ ਇਮੀਡੀਏਟਲੀ ਉਹਨਾਂ ਨੂੰ ਦਿੱਤਾ ਜਾਏ। ਸੋ ਮੇਰੇ ਵੱਲੋਂ ਪ੍ਰਾਇਓਰਿਟੀ ਜਿਹੜੀ ਹੋਏਗੀ, ਉਹ ਇਹ ਹੈ ਕਿ ਮੇਰੇ ਇਲਾਕੇ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਰੀਹੈਬਿਲਿਟੇਟ ਜਲਦ ਤੋਂ ਜਲਦ ਕੀਤਾ ਜਾਵੇ, ਜਿਨ੍ਹਾਂ ਦੇ ਘਰਾਂ ਘਰਾਂ।
ਅਰੁਨਾ ਚੌਧਰੀ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਘਰਾਂ ਦਾ ਕੀਤਾ ਦੌਰਾ। ਲੋਕਾਂ ਨੂੰ ਰੋਂਦੇ ਦੇਖ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੀ ਹੋਏ ਭਾਵੁਕ। ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਝਬਕਰਾ, ਮਕੋੜਾ, ਆਬਾਦੀ ਚੰਡੀਗੜ੍ਹ, ਜੱਗੋ ਚੱਕ ਟਾਂਡਾ, ਜੋਗਰ ਅਤੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਅਤੇ ਲੋਕਾਂ ਨੂੰ ਖਾਣ ਪੀਣ ਵਾਲੀਆਂ ਵਸਤੂਆਂ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਤੇ ਜਦੋਂ ਹੀ ਵਿਧਾਇਕਾ ਅਰੁਨਾ ਚੌਧਰੀ ਨੇ ਲੋਕਾਂ ਦੇ ਘਰਾਂ ਦੇ ਹਾਲਾਤ ਦੇਖੇ ਤਾਂ ਲੋਕਾਂ ਨੂੰ ਰੋਂਦੇ ਦੇਖ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੀ ਆਪਣੇ ਅੱਥਰੂ ਰੋਕ ਨਾ ਸਕੇ। ਇਸ ਮੌਕੇ ਤੇ ਹੜ੍ਹ ਪ੍ਰਭਾਵਿਤ ਲੋਕਾਂ ਨੇ ਵਿਧਾਇਕਾ ਅਰੁਨਾ ਚੌਧਰੀ ਨੂੰ ਵਾਸਤਾ ਪਾਇਆ ਕਿ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ। ਤੁਹਾਨੂੰ ਦੱਸ ਦਈਏ ਕਿ ਹੜ੍ਹ ਦੀ ਮਾਰ ਕਾਰਨ ਲੋਕਾਂ ਦੇ ਘਰਾਂ ਦਾ ਸਾਰਾ ਸਮਾਨ ਰੁੜ ਚੁੱਕਾ ਹੈ ਅਤੇ ਸਾਰਾ ਘਰੇਲੂ ਸਮਾਨ ਪਾਣੀ ਕਰਕੇ ਬੇਕਾਰ ਹੋ ਚੁੱਕਾ ਹੈ, ਜਿਸ ਕਾਰਨ ਲੋਕ ਘਰਾਂ ਦੀਆਂ ਛੱਤਾਂ ਡਿੱਗ ਜਾਣ ਕਾਰਨ ਗੁਰਦੁਆਰਿਆਂ ਵਿੱਚ ਰਾਤਾਂ ਗੁਜ਼ਾਰਨ ਲਈ ਮਜਬੂਰ ਹਨ।
ਕੋਸ਼ਿਸ਼ ਕੀਤੀ ਵੀ ਨਾ ਟੁੱਟੇ।
ਹਾਂਜੀ, ਦੱਸੋ, ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ ਤੁਹਾਡੇ ਕੋਲ?
ਨਹੀਂ।
ਨਹੀਂ, ਸਰਕਾਰ ਦਾ ਕੁਛ ਨਹੀਂ ਆਇਆ। ਨਹੀਂ, ਉਹ ਰੋਟੀ ਰਾਟੀ ਦਿੱਤੀ ਆ ਸਾਨੂੰ। ਅਸੀਂ ਗੁਰਦੁਆਰੇ ਹੀ ਸਾਰੇ ਟੱਬਰ ਅਸੀਂ ਗੁਰਦੁਆਰੇ ਚ ਹੀ।
ਅੱਜ ਹੀ ਆਏ ਆ ਘਰਾਂ ਦੇ ਵਿੱਚ।
ਹਾਂਜੀ, ਅੱਜ ਰੋਟੀ, ਅੱਜ ਲ- ਲੰਗਰ ਵੀ ਦਿੱਤਾ ਸਾਨੂੰ ਖਾਣ ਵਾਸਤੇ ਵੀ ਪਾਣੀ ਸੁੱਕ ਗਿਆ ਆ। ਸਾਨੂੰ ਰਾਸ਼ਨ ਵੀ ਮਿਲਿਆ ਖਾਣ ਵਾਸਤੇ ਤੇ ਸਾਨੂੰ ਰੋਟੀ ਵੀ ਦਿੱਤੀ ਉਹਨਾਂ ਨੇ। ਹਾਂ, ਹਾਂਜੀ, ਹੁਣ ਦਿੱਤੀ ਹੈ ਸਾਨੂੰ ਰੋਟੀ ਦਿੱਤੀ ਹੈ, ਜਿੰਨੀ ਜਿੰਨੀ ਕਿ ਕੋ ਸਰਿਆ ਦਿੱਤਾ ਸਾਨੂੰ ਖਾਣ ਵਾਸਤੇ।
ਦੇ ਰਹੇ ਨਾ, ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ?
ਨਹੀਂ ਨਹੀਂ, ਸਰਕਾਰ ਵਿੱਚੋਂ ਤਾਂ ਕੁਛ ਨਹੀਂ ਆਇਆ।
ਸਰਕਾਰ ਦਾ ਕੋਈ ਬੰਦਾ
ਸਰਕਾਰ ਦੇ ਬੰਦੇ ਆ ਆ ਗਏ ਆ।
ਅੱਜ ਤੇ ਤੁਹਾਡਾ ਹਾਲ ਚਾਲ ਪੁੱਛਣ ਆਇਆ।
ਮੈਮ, ਦੱਸ ਦਿਓ, ਤੁਸੀਂ ਪਹਿਲਾਂ ਵੀ ਮੁੱਦੇ ਆਪਣੇ ਹਲਕੇ ਦੇ ਕਾਫੀ ਵਿਧਾਨ ਸਭਾ 'ਚ ਚੁੱਕਦੇ ਰਹਿੰਦੇ ਹੋ। ਇਹ ਬੜਾ ਗੰਭੀਰ ਮੁੱਦਾ ਜੀ ਇੱਕ, ਤੁਸੀਂ ਇਹ ਵਿਧਾਨ ਸਭਾ 'ਚ ਲੈ ਕੇ ਜਾਓ।
ਸੋ ਮੈਂ ਤਾਂ ਦੋ ਤਿੰਨ ਦਿਨ ਦੇ ਅੱਜ ਅਸੀਂ ਸਾਰੇ ਆਪਣੇ ਇਲਾਕੇ ਦੀ ਅਸੈਸਮੈਂਟ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਦਰਿਆ ਨੇ ਮਾਰ ਪਾ- ਕੀਤੀ ਹੈ, ਲੋਕਾਂ ਦਾ ਨੁਕਸਾਨ ਕੀਤਾ ਹੈ, ਦੇਖ ਕੇ ਵਾਕਈ ਦਿਲ ਬਹੁਤ ਦੁਖੀ ਹੈ ਕਿ ਕਈ ਲੋਕ ਤਾਂ ਬਿਲਕੁਲ ਹੀ ਬੇਘਰ ਹੋਏ ਨੇ। ਟੀਨ ਦੀਆਂ ਛੱਤਾਂ ਪਾਉਣ ਜੋਗੇ ਵੀ ਉਹਨਾਂ ਕੋਲ ਅ, ਨਹੀਂ ਸਮਾਨ ਹੈਗਾ। ਸੋ ਮੈਂ ਜਿਵੇਂ ਮੈਂ ਆਪਣੇ ਇਲਾਕੇ ਦੀ ਆਵਾਜ਼ ਜਿਹੜੀ ਹੈ ਹਮੇਸ਼ਾ ਵਿਧਾਨ ਸਭਾ 'ਚ ਚੁੱਕਦੀ ਰਹੀ ਹਾਂ, ਇਸੇ ਤਰ੍ਹਾਂ ਹੀ ਮੈਂ ਪੁਰਜ਼ੋਰ ਸਿਫਾਰਿਸ਼ ਕਰਾਂਗੀ ਸਰਕਾਰ ਨੂੰ ਔਰ ਮੈਂ ਵਿਧਾਨ ਸਭਾ 'ਚ ਵੀ ਆਵਾਜ਼ ਤੁਹਾਡੀ ਬਣ ਕੇ, ਆਪਣੇ ਇਲਾਕੇ ਦੀ ਆਵਾਜ਼ ਬਣ ਕੇ ਮੈਂ ਉੱਥੇ ਉਹਨਾਂ ਨੂੰ ਕੋਲੋਂ ਇੱਕ ਵਿਸ਼ੇਸ਼ ਪੈਕੇਜ ਦੀ ਵੀ ਡਿਮਾਂਡ ਕਰਾਂਗੀ ਕਿ ਜੋ ਨੁਕਸਾਨ ਹੋਇਆ ਇਮੀਡੀਏਟਲੀ ਉਹਨਾਂ ਨੂੰ ਰਿਲੀਫ ਮਿਲੇ ਔਰ ਟਾਈਮਲੀ ਜਿਹੜਾ ਅਸੈਸਮੈਂਟ ਹੈ ਜਾਂ ਫਸਲਾਂ ਦਾ ਅ, ਖਰਾਬ ਹੋਇਆ ਜਾਂ ਖਰਾਬਾ ਜਿਹੜਾ ਆ, ਉਹਦਾ ਵੀ ਪੈਸਾ ਜਿਹੜਾ ਇਮੀਡੀਏਟਲੀ ਉਹਨਾਂ ਨੂੰ ਦਿੱਤਾ ਜਾਏ। ਸੋ ਮੇਰੇ ਵੱਲੋਂ ਪ੍ਰਾਇਓਰਿਟੀ ਜਿਹੜੀ ਹੋਏਗੀ ਉਹ ਇਹ ਹੈ ਕਿ ਮੇਰੇ ਇਲਾਕੇ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਰੀਹੈਬਿਲਿਟੇਟ ਜਲਦ ਤੋਂ ਜਲਦ ਕੀਤਾ ਜਾਵੇ, ਜਿਨ੍ਹਾਂ ਦੇ ਘਰਾਂ ਘਰਾਂ 'ਚ ਜਿਹੜੇ ਬਾਹਰ ਰਹਿ ਰਹੇ ਨੇ।
ਵੱਖ-ਵੱਖ ਪਿੰਡਾਂ ਦਾ ਦੌਰਾ ਤੁਸੀਂ ਕੀਤਾ, ਕਾਫੀ ਤੁਸੀਂ ਵੀ ਭਾਵੁਕ ਨਜ਼ਰ ਆ ਰਹੇ ਹੋ ਲੋਕਾਂ ਦੇ ਹਾਲਾਤ ਦੇਖ ਕੇ। ਨਿੱਕੇ ਨਿੱਕੇ ਬੱਚੇ ਰੋ ਰਹੇ ਨੇ, ਭੁੱਖੇ ਭਾਣੇ ਨੇ, ਘਰ ਵੀ ਲੋਕਾਂ ਦੇ ਡਿੱਗ ਪਏ ਆ, ਕਈਆਂ ਘਰਾਂ ਦੇ ਅੰਦਰ ਪਾਣੀ ਵੜਿਆ ਦਾ, ਬੈੱਡ ਵੀ ਡੁੱਬੇ ਹੋਏ ਨੇ। ਤੁਸੀਂ ਇਹ ਦੇਖ ਕੇ ਇਹ ਜਿਹੜਾ ਜਾਇਜ਼ਾ ਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਾਲਾਤ ਤੇ ਬਹੁਤ ਮਾੜੇ ਆ ਸਾਡੇ, ਖਾਸ ਤੌਰ ਤੇ ਬਾਰਡਰ ਏਰੀਏ ਦੇ ਜਿਹੜੇ ਪਿੰਡ ਸੀ, ਧੁੱਸੀ ਦੇ ਨਾਲ ਨਾਲ ਪਿੰਡ ਸੀ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਠਾਸੀ 'ਚ ਵੀ ਫਲੱਡ ਆਏ ਸੀ, ਇਹਨਾਂ ਲੋਕਾਂ ਨੇ ਉਹ ਵੀ ਹੰਢਾਏ ਨੇ, ਪਰ ਇਸ ਵਾਰੀ ਤੇ ਪਾਣੀ ਇੰਨਾ ਜ਼ਿਆਦਾ ਸੀ, ਪਰਮਾਤਮਾ ਦੀ ਇੰਨੀ ਕੋਈ ਸਮਝ ਲਓ ਕਰੋਪੀ ਸੀ ਵੀ ਇੰਨਾ ਪਾਣੀ ਆ ਗਿਆ, ਲੋਕਾਂ ਨੂੰ ਆਪਣੇ ਸਮਾਨ ਵੀ ਸਾਂਭਣ ਦੀ ਟਾਈਮ ਨਹੀਂ ਮਿਲਿਆ। ਔਰ ਅਲਟੀਮੇਟਲੀ ਅੱਜ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਵੀ ਗਏ ਸੀ, ਪਰਸੋਂ ਵੀ ਗਏ ਆ, ਪਿੰਡਾਂ ਦੇ ਹਾਲਾਤ ਦੇਖੇ ਆ, ਬਹੁਤ ਮਾੜੇ ਆ। ਅੱਜ ਅਸੀਂ ਜਦੋਂ ਚੱਲੇ ਆ, ਆਬਾਦੀ ਚੰਡੀਗੜ੍ਹ, ਮਰਾੜਾ, ਇਹ ਆਪਣਾ ਝਬਕਰੇ ਚੋਂ ਹੁੰਦੇ ਹੋਏ ਆਪਣਾ ਜੱਗ ਆਪਣਾ ਜੱਗੋ ਚੱਕ ਟਾਂਡਾ, ਇਹ ਜਿਹੜਾ ਟਾਂਡਾ ਬਸਤੀ ਹੈ, ਇੱਥੇ ਆਏ ਆ। ਮੈਂ ਸਮਝਦਾ ਵੀ ਇਸ ਪਿੰਡ ਦਾ ਤੇ ਬਹੁਤਾ ਹੀ ਬੁਰਾ ਹਾਲ। ਹਾਲਾਂਕਿ ਦੇਖੋ, ਮਕੋੜੇ ਦਾ ਵੀ ਹਾਲ ਮਾੜਾ ਸੀ, ਆਬਾਦੀ ਚੰਡੀਗੜ੍ਹ ਦਾ ਵੀ ਹਾਲ ਮਾੜਾ, ਕਿਉਂਕਿ ਪਾਣੀ ਨੇ ਪਹਿਲਾਂ ਮਾਰ ਉਹਨਾਂ ਨੂੰ ਮਾਰੀ ਹੈ। ਪਰ ਇੱਥੇ ਆ ਕੇ ਜਦੋਂ ਜਿਹੜੀ ਧੁੱਸੀ ਜੱਗੋ ਚੱਕ ਟਾਂਡਾ ਔਰ ਟਾਂਡਾ ਬਸਤੀ ਨੂੰ ਧੁੱਸੀ ਜੋੜਦੀ ਸੀ, ਉਸ ਧੁੱਸੀ ਤੇ ਪ੍ਰੈਸ਼ਰ ਪਿਆ ਔਰ ਪਾਣੀ ਇਹ ਤੁਸੀਂ ਦੇਖਦੇ ਪਏ ਹੋ ਇਹ ਪਿੱਛੇ, ਇਹ ਅੱਜ ਇਹਨੂੰ ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਰੈਜ਼ੀਡੈਂਸ਼ੀਅਲ ਏਰੀਆ, ਇਹ ਤੇ ਦਰਿਆ ਹੀ ਬਣ ਗਿਆ, ਇਹ ਦਰਿਆ ਦਾ ਪਾਰਟ ਬਣ ਗਿਆ। ਔਰ ਇਹ ਇੱਥੇ ਬਲਬੀਰ ਚੰਦ ਹੈ ਜਿਹੜਾ ਵਿਚਾਰਾ ਸਾਡੇ ਕੋਲ ਖੜਾ ਹੈ। ਇਹ ਤੁਸੀਂ ਇਹ ਦੇਖੋ, ਇਹਦਾ ਘਰ ਹੈ ਪਿੱਛੇ, ਟੋਟਲ ਘਰ ਖਤਮ ਹੋ ਗਿਆ ਟੋਟਲ, ਇੱਥੇ ਕੋਈ ਚੀਜ਼ ਨਹੀਂ ਨਜ਼ਰ ਆ ਰਹੀ। ਇਹ ਵਿਚਾਰੇ ਬੰਨ ਮਾਰ ਕੇ ਪਾਣੀ ਨੂੰ ਸੰਭਾਲਦੇ ਰਹੇ ਤੇ ਚੀਜ਼ ਵੀ ਕੋਈ ਅੰਦਰੋਂ ਨਹੀਂ ਕੱਢ ਸਕੇ, ਜਾ ਕੇ ਗੁਰਦੁਆਰੇ ਦੇ ਵਿੱਚ ਬੈਠੇ ਦੇ ਨੇ। ਤੇ ਇਹਨਾਂ ਦੇ ਇਹ ਜਿਹੜੇ ਹੈਗੇ ਨੇ, ਇਹਨਾਂ ਨੂੰ ਵੀ ਪੁੱਛਿਆ, ਇਹ ਕਹਿੰਦੇ ਜੀ ਠੀਕ ਆ, ਰਾਸ਼ਨ ਬਾਸ਼ਨ ਜਿਹੜੀ ਆਪਣੀ ਸੰਸਥਾਵਾਂ ਬਣੀ ਦੀਆਂ ਨੇ ਜਾਂ ਲੋਕਲ ਹੈਗੇ ਨੇ ਉਹ ਪਿੰਡ ਵਾਲੇ, ਉਹ ਤੇ ਮਦਦ ਕਰਦੇ ਪਏ ਨੇ। ਚਲੋ, ਇੱਕ ਗੱਲ ਦਾ ਅਸੀਂ ਪਰਮਾਤਮਾ ਤੋਂ ਸ਼ੁਕਰ ਕਰਦੇ ਹਾਂ ਕਿ ਸਾਡੇ ਪੰਜਾਬੀਆਂ ਦੇ ਵਿੱਚ ਇਹ ਗੱਲ ਤੇ ਹੈਗੀ ਹੈ ਕਿ ਅਸੀਂ ਜਦੋਂ ਵੀ ਕਿਤੇ ਕੋਈ ਮੁਸੀਬਤ ਪੈਂਦੀ ਹੈ, ਸਾਰੇ ਰਲ ਮਿਲ ਕੇ ਉਸ ਨੂੰ ਹੱਲ ਕਰਨ ਦੇ ਵਾਲੇ ਪਾਸੇ ਚੱਲਦੇ ਹਾਂ। ਰੋਟੀ ਪਾਣੀ ਤੇ ਮਿਲਦੇ ਆ, ਪਰ ਜਿਹੜਾ ਨੁਕਸਾਨ ਹੋ ਗਿਆ ਇੰਨਾ ਵੱਡਾ, ਇਹ ਇਹਨਾਂ ਨੂੰ ਪੂਰਾ ਕੋਈ ਨਹੀਂ ਕਰ ਸਕਦਾ, ਇਹਨਾਂ ਨੂੰ ਸਰਕਾਰਾਂ ਹੀ ਪੂਰਾ ਕਰ ਸਕਦੀਆਂ। ਮੈਂ ਪੁਰਜ਼ੋਰ ਸਿਫਾਰਿਸ਼ ਕਰਦਾ ਕਿ ਇਮੀਡੀਏਟਲੀ ਅਫਸਰ ਭੇਜ ਕੇ ਇਹ ਜਿਹੜੇ ਘਰੋਂ ਬਾਹਰ ਨੇ, ਅਜੇ ਵੀ ਪਰਮਾਤਮਾ ਦਾ ਕੋਈ ਪਤਾ ਨਹੀਂ, ਅੱਜ ਸਵੇਰੇ ਵੀ ਬਰਸਾਤ ਹੋ ਰਹੀ ਸੀ, ਇਹਦੇ ਵਿਚਾਰੇ ਮਾੜੀ ਜਿਹੀਆਂ ਕਣੀਆਂ ਹੁੰਦੀਆਂ ਨੇ ਤੇ ਭੱਜ ਕੇ ਗੁਰਦੁਆਰਾ ਸਾਹਿਬ ਦੇ ਚਲੇ ਜਾਂਦੇ ਨੇ। ਸੋ ਇਹਨਾਂ ਦਾ ਜਿਹੜਾ ਜਾਇਜ਼ਾ ਲਿਆ ਜਾਏ ਕਿ ਕਿੰਨਾ ਕੁ ਨੁਕਸਾਨ ਹੋਇਆ, ਔਰ ਘੱਟੋ ਘੱਟ ਇਹਨਾਂ ਨੂੰ ਬਿਲਕੁਲ ਫਾਰਮੈਲਟੀਆਂ 'ਚ ਨਾ ਪੈਣ, ਨਹੀਂ ਜੀ ਤੁਹਾਡਾ ਨੰਬਰ ਆਏਗਾ ਤੇ ਉਦੋਂ ਦਿਆਂਗੇ ਜੀ, ਤੁਹਾਡਾ ਇਹ ਕਰਾਂਗੇ, ਉਹ ਜਿਸ ਤਰ੍ਹਾਂ ਹੈਗਾ ਹੀ ਆ ਜੀ, ਤੁਹਾਡੀ ਜੀਓ ਟੈਗਿੰਗ ਹੋਏਗੀ, ਤੁਹਾਡੀ ਫਲਾਣ ਹੋਏਗੀ, ਉਹ ਫਾਰਮੈਲਟੀਆਂ ਨੂੰ ਇੱਕ ਪਾਸੇ ਛੱਡ ਕੇ ਮੈਂ ਉਹ ਤੇ ਗਵਰਨਮੈਂਟ ਆਫ ਇੰਡੀਆ ਜਦੋਂ ਕਰੇਗੀ ਕਰੇਗੀ, ਮੈਂ ਪੰਜਾਬ ਗਵਰਨਮੈਂਟ ਨੂੰ ਇਹ ਬੇਨਤੀ ਕਰਦਾ, ਡੀਸੀ ਸਾਹਿਬ ਨੂੰ ਔਰ ਆਪਣੇ ਐਸਡੀਐਮ ਦੀਨਾਨਗਰ ਨੂੰ, ਕਿ ਤੁਸੀਂ ਚਾਹੇ ਐਜ਼ ਏ ਸਪੈਸ਼ਲ ਕੇਸ ਕਰੋ, ਪਰ ਜਿਹੜੇ ਇਸ ਦਰਿਆ ਦੇ ਹੜ੍ਹ ਦੇ ਵਿੱਚ ਕਾਰਨ ਜਿਹੜੇ ਮਕਾਨ ਡੈਮੇਜ ਹੋਏ ਨੇ, ਜਿਹੜੇ ਲੋਕ ਘਰੋਂ ਬੇਘਰ ਨੇ, ਜਿਨ੍ਹਾਂ ਦਾ ਸਾਰਾ ਕੁਛ ਹੀ ਸਮਾਨ ਵੀ ਰੁੜ ਗਿਆ, ਚੰਗੇ ਭਲੇ ਵਿਚਾਰਿਆਂ ਨੇ ਸਾਰੀ ਉਮਰ ਦੀ ਕਮਾਈ ਇਕੱਠੀ ਕਰਕੇ ਮਾੜਾ ਮੋਟਾ ਜੋੜ ਜੱਤਾ ਕੀਤਾ ਦਾ ਸੀ, ਢੀਂਡੇ ਟੀ- ਭਾਂਡਾ ਟੀਂਡਾ ਵੀ ਰੁੜ ਗਿਆ। ਅੱਜ ਜੇ ਇਹਨਾਂ ਨੂੰ ਰਾਸ਼ਨ ਦੇ ਵੀ ਦਈਏ ਤੇ ਇਹਨਾਂ ਕੋਲ ਬਣਾਉਣ ਜੋਗਾ ਵੀ ਅ, ਚੁੱਲ੍ਹਾ ਨਹੀਂ ਹੈਗਾ ਰਿਹਾ। ਤੇ ਇਹ ਬਹੁਤ ਜਲਦੀ ਮਤਲਬ ਡਿਜ਼ਰਵ ਕਰਦੇ ਨੇ ਕਿ ਇਹਨਾਂ ਦੀ ਮਦਦ ਕੀਤੀ ਜਾਏ। ਤੇ ਜਿਹੜਾ ਸਿਸਟਮ ਜੋ ਵੀ ਹੈ ਸਰਕਾਰ ਦਾ, ਇਹ ਭਰਪਾਈ ਸਿਰਫ ਤੇ ਸਿਰਫ ਸਰਕਾਰ ਕਰ ਸਕਦੀ ਹੈ। ਲੋਕ ਰੋਟੀ ਖਵਾ ਸਕਦੇ ਨੇ, ਲੋਕ ਇਹਨਾਂ ਨੂੰ ਸ਼ੈਲਟਰ ਦੇ ਸਕਦੇ ਨੇ ਟੈਂਪਰੇਰੀਲੀ, ਪਰ ਇਹਨਾਂ ਨੂੰ ਮੁੜ ਕੇ ਵਸਾਉਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਸਰਕਾਰ ਦੀ ਹੈ। ਮੈਂ ਪੁਰਜ਼ੋਰ ਬੇਨਤੀ ਕਰਦਾ ਕਿ ਇਹ ਖਾਸ ਤੌਰ ਤੇ ਟਾਂਡਾ ਬਸਤੀ, ਜੱਗੋ ਚੱਕ ਟਾਂਡਾ, ਆਬਾਦੀ ਚੰਡੀਗੜ੍ਹ, ਇਹ ਜਿਹੜੀ ਆਪਣਾ ਅ, ਮਕੋੜਾ ਤੇ ਮਰਾੜਾ ਵਗੈਰਾ ਜਿੱਥੇ ਮਾਰ ਪਈ ਹੈ, ਇਹ ਕਾਨੀ ਅਜੇ ਅਸੀਂ ਜਾਣਾ, ਕਾਨਾ ਵੀ ਮੇਰਾ ਮੈਨੂੰ ਲੱਗਦਾ ਵੀ ਜੇ ਇਹ ਹਾਲ ਇਸ ਅ, ਜੱਗੋ ਅ, ਜਿਹੜੇ ਧੁੱਸੀ ਤੋਂ ਪਰਲੇ ਪਾਸੇ ਉਰਲੇ ਪਾਸੇ ਸੀ, ਜੇ ਇਹ ਹਾਲ ਹੈ ਤੇ ਕਾਨਾ ਤੇ ਬਿਲਕੁਲ ਹੀ ਪਰਲੇ ਪਾਸੇ ਸੀ। ਮੈਨੂੰ ਲੱਗਦਾ ਵੀ ਕਾਨਾ ਵੀ ਟੋਟਲੀ ਵਾਸ਼ ਅਵੇ ਹੋ ਗਿਆ ਹੋਣਾ। ਜੈਨਪੁਰ, ਠੱਠੀ, ਫਰੀਦਪੁਰ, ਸ਼੍ਰੀ ਰਾਮਪੁਰ ਅੱਗੇ ਤੱਕ ਓਗਰਾ, ਇਹ ਟੋਟਲ ਬਰਬਾਦੀ ਹੋਈ ਹੈ। ਤੇ ਮੈਂ ਗਵਰਨਮੈਂਟ ਨੂੰ ਇਹ ਇਹ ਬੇਨਤੀ ਕਰਦਾ ਕਿ ਇੱਥੇ ਸਪੈਸ਼ਲ ਗਿਰਦਾਵਰੀ, ਟਾਈਮ ਨਾ ਦੇਖਿਆ ਜਾਏ ਵੀ ਅਸੀਂ ਜੀ ਬਾਕੀ ਪਿੰਡ ਦੇਖਣੇ ਆ, ਉਹ ਦੇਖਦੇ ਰਹੋ, ਅਸੈਸਮੈਂਟ ਲਾਉਂਦੇ ਰਹੋ, ਪਰ ਇੱਥੇ ਇਮੀਡੀਏਟ ਰਿਲੀਫ ਚਾਹੀਦਾ।